ਤੇ ਇੱਕ ਆਗੂ ਆਪਣਾ ਜਿਹੜਾ ਆਪੇ ਬਣਿਆ, ਉਹ ਬੜਾ ਜਿਹੜਾ ਭੂਤਰਿਆ ਫਿਰਦਾ ਸੀਗਾ ਸਾਹਣ ਵਾਂਗੂ ਹੈ। ਸੰਗਤ ਬੜੀ ਸਿਆਣੀ ਆ, ਕਿਉਂਕਿ ਖੋਤੇ ਦੇ ਉੱਤੇ ਸ਼ੇਰ ਦੀ ਖੱਲ ਪਾਇਆ ਖੋਤਾ ਸ਼ੇਰ ਨਹੀਂ ਬਣ ਜਾਂਦਾ। ਇਹ ਆਪਣੇ ਸੰਗਤ ਜਿਹੜੀ ਆ ਚੰਗੀ ਭਲੀ ਭਾਂਤ ਜਾਣਦੀ ਆ। ਸੰਗਤ ਨੂੰ ਸਾਰਾ ਪਤਾ, ਜੇ ਖੋਤੇ ਤੇ ਆਪਾਂ ਸ਼ੇਰ ਦੀ ਖੱਲ ਪਾ ਦਈਏ, ਖੋਤਾ ਕਦੇ ਸ਼ੇਰ ਨਹੀਂ ਬਣਦਾ। ਇਹ ਪੁਰਾਣੀ ਕਹਾਵਤ ਆ। ਪਰ ਇਹੋ ਜਿਹੀਆਂ ਕਾਰਵਾਈਆਂ, ਇਹੋ ਜਿਹੇ ਅਹੁਦੇ, ਸਰਦਾਰ ਕਰਮਜੀਤ ਸਿੰਘ ਨੰਗਲੀ, ਡਾਕਟਰ ਬਚਿੱਤਰ ਸਿੰਘ ਕੋਟਲਾ, ਡਾਕਟਰ ਗੁਰਮੇਲ ਸਿੰਘ ਗੋਰਾਵੀਰ, ਸਾਰੀ ਆ ਸਾਡੀ ਜਿੰਨੀ ਜ਼ਿਲ੍ਹੇ ਦੀ ਟੀਮ ਹੈ, ਸੇਠੀ ਸਾਹਿਬ ਹੋਣੀ, ਇਹਨਾਂ ਤੋਂ ਹਜ਼ਾਰਾਂ ਹੀ ਅਹੁਦੇ ਇਹੋ ਜਿਹੇ ਕੁਰਬਾਨ, ਜਥੇਬੰਦੀ ਤੋਂ ਹਜ਼ਾਰਾਂ ਹੀ ਅਹੁਦੇ ਕੁਰਬਾਨ। ਮਾਲਾ ਸਾਹਿਬ, ਇਹ ਜਿਹੜੀ ਲੜਾਈ ਆ ਨਾ ਬਹੁਤ ਵੱਡੀ ਆ। ਇਹੋ ਇਸੇ ਗੱਲ ਦੀ ਸਾਨੂੰ ਸਮਝ ਬਣਾਉਣ ਦੀ ਲੋੜ ਆ। ਪੰਗਾ ਸਾਡਾ ਕਿੱਥੇ ਕਾਰਪੋਰੇਟ ਅੰਬਾਨੀਆਂ ਅਡਾਨੀਆਂ ਦੇ ਨਾਲ ਬਣਿਆ। ਲੋਕੀ ਛੋਟੀਆਂ ਛੋਟੀਆਂ ਅਹੁਦੇਦਾਰੀਆਂ ਨੂੰ ਲੈ ਕੇ ਲੜੀ ਭਿੜੀ ਜਾਂਦੇ। ਮੈਂ ਸਮਝਦਾ ਵੀ ਇਹਨਾਂ ਲੋਕਾਂ ਦੀ ਮੱਤ ਮਾਰੀ ਗਈ ਹੈ। ਵੇਖੋ, ਇੱਕ ਪਾਸੇ ਤੇ ਆਪਾਂ ਸੀਨੀਅਰ ਆਗੂ ਆਪਣਾ ਜ਼ਿਲ੍ਹੇ ਦੇ ਆਗੂ ਲਿਖਾਉਨੇ ਆ, ਇੱਥੋਂ ਤੱਕ ਕਿ ਈਵਨ ਆਪਾਂ ਇਹ ਸੋਚਦੇ ਆ ਕਿ ਸਾਡਾ ਜਿਹੜਾ ਵਾ ਸੂਬੇ ਦੇ ਵਿੱਚ ਵੀ ਨਾਂ ਪੈ ਜੇ, ਤੇ ਸਮਝ ਸਾਨੂੰ ਇੱਲ ਦਾ ਨਨਾਣਵਈਆ ਕਾਂ ਦੀ ਵੀ ਹੈ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਰਾਮ ਸਿੰਘ ਝੰਜੋਟੀ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਾ ਵਰਕਰ। ਡੱਲੇਵਾਲ ਸਾਹਿਬ ਨੇ, ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਹਿਲਾਂ ਹੀ ਪਤਾ ਕਿ ਸਾਡੇ ਬਾਬਾ ਜੀ ਤਿੰਨ ਮਹੀਨੇ ਦੀ ਛੁੱਟੀ ਲੈ ਕੇ ਗਏ ਸੀਗੇ, ਤੇ ਇੱਕ ਆਗੂ ਆਪਣਾ ਜਿਹੜਾ ਆਪੇ ਬਣਿਆ, ਉਹ ਬੜਾ ਜਿਹੜਾ ਭੂਤਰਿਆ ਫਿਰਦਾ ਸੀਗਾ ਸਾਹਣ ਵਾਂਗੂ ਹੈ। ਤੇ ਤੁਹਾਨੂੰ ਪਤਾ ਇਹ ਹੋਣਾ ਚਾਹੀਦਾ ਵਾ, ਸੰਗਤ ਬੜੀ ਸਿਆਣੀ ਆ, ਕਿਉਂਕਿ ਖੋਤੇ ਦੇ ਉੱਤੇ ਸ਼ੇਰ ਦੀ ਖੱਲ ਪਾਇਆ ਖੋਤਾ ਸ਼ੇਰ ਨਹੀਂ ਬਣ ਜਾਂਦਾ। ਇਹ ਆਪਣੇ ਸੰਗਤ ਜਿਹੜੀ ਆ ਚੰਗੀ ਭਲੀ ਭਾਂਤ ਜਾਣਦੀ ਆ। ਸੋ ਇਸ ਕਰਕੇ ਉਹਨੂੰ ਉਹਦੀ ਔਕਾਤ ਡੱਲੇਵਾਲ ਸਾਹਿਬ ਨੇ ਵਿਖਾਤੀ ਆ ਤੇ ਬਾਬਾ ਜੀ ਨੂੰ ਫੇਰ ਉਹਨਾਂ ਪ੍ਰਧਾਨ ਲਾ ਦਿੱਤਾ ਵਾ।
ਪਰ ਤੁਹਾਡੇ ਕੋਲ ਕੁਝ ਗਲਤੀਆਂ ਹੋਈਆਂ, ਤੁਸੀਂ ਜਥੇਬੰਦੀ ਦਾ ਜਾਬਤਾ ਤੋੜਿਆ ਜੀ।
ਹਾਂਜੀ ਹਾਂ, ਤੁਸੀਂ ਇਹ ਤੁਸੀਂ ਇਹ ਗੱਲ ਕਹਿੰਦੇ ਹੋਗੇ ਇਹਨੂੰ ਜਾਬਤਾ ਤੋੜਿਆ, ਬਿਲਕੁਲ ਸਹੀ ਤੁਹਾਡੀ ਗੱਲ ਵੀ। ਪਰ ਜਿਹੜੀ ਸਾਡੇ ਪਿੱਛੇ ਸੰਗਤ ਆ, ਜਿਨ੍ਹਾਂ ਦੀਆਂ ਸਾਡੇ ਨਾਲ ਭਾਵਨਾਵਾਂ ਜੁੜੀਆਂ ਸੰਗਤ ਦੀਆਂ, ਉਹ ਵੇਖੋ ਬਹੁਤ ਡੇਢ ਮਹੀਨੇ ਤੋਂ ਹੀ ਇਹ ਲਗਾਤਾਰ ਪ੍ਰਧਾਨ ਜੀ ਪ੍ਰਧਾਨ ਜੀ ਨੂੰ ਵੀ ਉੱਥੇ ਜਾ ਕੇ ਕਹਿ ਰਹੇ ਆ ਕਿ ਇਹ ਗੱਲ ਨੂੰ ਕਿਸੇ ਬੰਨੇ ਲਾਇਆ ਜਾਵੇ। ਪਰ ਪ੍ਰਧਾਨ ਜੀ ਨੇ ਪਤਾ ਨਹੀਂ ਐਡੇ ਸਿਆਣੇ ਹੋਣ ਦੇ ਬਾਵਜੂਦ ਪਤਾ ਨਹੀਂ ਉਹ ਕਿਉਂ ਨਹੀਂ ਸਾਨੂੰ ਦੋਵਾਂ ਧਿਰਾਂ ਨੂੰ ਇੱਕ ਕਰ ਸਕੇ। ਇਹ ਮੇਰੀ ਗੱਲ ਸਮਝ ਤੋਂ ਬਾਹਰ ਆ। ਅਖੀਰ ਸਾਡੇ ਹੱਥ ਫਿਰ ਇੱਕ ਟੌਪਿਕ ਆਇਆ ਛੋਟਾ ਜਿਹਾ, ਗੋਰੇਵੀਰ ਦਾ ਧੰਨਵਾਦ ਬਹੁਤ ਬਹੁਤ, ਉਹ ਵੀਡੀਓ ਪਾਉਣ ਦੇ ਨਾਲ ਸਾਡੀ ਜਿਹੜੀ ਸਾਰੇ ਜ਼ਿਲ੍ਹੇ ਦੇ ਵਿੱਚ ਐਨ ਸ਼ਾਂਤੀ ਹੋ ਗਈ। ਬਾਕੀ ਭਰਾਓ, ਇਹੋ ਜਿਹੇ ਭਰਾਵਾਂ ਬਾਬਾ ਕਰਮਜੀਤ ਸਿੰਘ ਨੰਗਲੀ, ਡਾਕਟਰ ਬਚਿੱਤਰ ਸਿੰਘ ਜੀ ਕੋਟਲਾ, ਬਿੱਕੇ ਵੀਰ ਹੋਣੀ ਆ, ਰਾਜਨ ਝੰਜੋਟੀ ਹੋਣੀ, ਮਹਾਂਵੀਰ ਹੋਣੀ, ਸਾਰੇ ਇਹੋ ਜਿਹੇ ਭਰਾਵਾਂ ਤੋਂ, ਸੇਠੀ ਸਾਹਿਬ, ਇਹੋ ਜਿਹੇ ਭਰਾਵਾਂ ਤੋਂ ਇਹੋ ਜਿਹੇ ਅਹੁਦੇ ਹਜ਼ਾਰ ਵਾਰੀ ਮੈਂ ਕੁਰਬਾਨ ਕਰਦਾ। ਇਹੋ ਜਿਹੇ ਅਹੁਦਿਆਂ ਨੂੰ ਮੈਂ ਲੱਤ ਮਾਰਦਾ। ਇਹ ਭਰਾ ਭਰਾ ਜਿਹੜੇ ਮੇਰੀ ਜਿੰਦ ਜਾਨ ਆ, ਇਹਨਾਂ ਤੋਂ ਸਿਰ ਵੀ ਲੱਗ ਜੇ ਕੋਈ ਟੈਨਸ਼ਨ ਨਹੀਂ ਵੀਰ।
ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਸੂਬਾ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ ਵੱਲੋਂ ਇੱਕ ਰਾਤੀ ਸਖਤ ਫੈਸਲਾ ਲਿਆ ਗਿਆ ਸੀ। ਅੰਮ੍ਰਿਤਸਰ ਦੇ ਜ਼ਿਲ੍ਹਾ ਪ੍ਰਧਾਨ ਨੂੰ ਲੈ ਕੇ ਰੇੜਕਾ ਚੱਲ ਰਿਹਾ ਸੀ ਤੇ ਉੱਥੇ ਹੀ ਦੋ ਜਿਹੜੇ ਅਹੁਦੇਦਾਰ ਸੀ ਉਹਨਾਂ ਨੂੰ ਅਹੁਦਿਆਂ ਤੋਂ ਸਸਪੈਂਡ ਕੀਤਾ ਗਿਆ, ਜਿਨ੍ਹਾਂ ਦੇ ਵਿੱਚ ਬਲਰਾਮ ਸਿੰਘ ਝੰਜੋਟੀ ਨੇ ਲੰਮਾ ਸਮਾਂ ਕਿਸਾਨੀ ਸੰਘਰਸ਼ ਦੇ ਨਾਲ ਜੁੜੇ ਰਹੇ ਨੇ। ਬਲਰਾਮ ਸਿੰਘ ਝੰਜੋਟੀ ਸਾਡੇ ਨਾਲ ਨੇ। ਬਲਰਾਮ ਸਿੰਘ ਜੀ, ਕੀ ਗੱਲਬਾਤ ਹੋ ਗਈ? ਅੱਜ ਪ੍ਰੈਸ ਨੋਟ ਜਾਰੀ ਕੀਤਾ ਡੱਲੇਵਾਲ ਸਾਹਿਬ ਨੇ ਤੇ ਤੁਹਾਨੂੰ ਉਹਦੇ ਵਿੱਚੋਂ ਸਸਪੈਂਡ ਕੀਤਾ ਗਿਆ ਤੁਹਾਡੇ ਅਹੁਦੇ ਤੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਲਾ ਸਾਹਿਬ, ਤੁਸੀਂ ਸਾਡੀ ਜਥੇਬੰਦੀ ਦੇ ਨਾਲ ਬਹੁਤ ਪੁਰਾਣੇ ਜੁੜੇ ਹੋਏ ਹੋ ਤਕਰੀਬਨ ਤਕਰੀਬਨ ਤੁਹਾਨੂੰ ਸਾਰੀਆਂ ਗੱਲਾਂ ਦਾ ਪਤਾ ਹੋਣਾ ਕਿ ਸਾਡੇ ਬਾਬਾ ਜੀ ਸਤਿਕਾਰਯੋਗ ਸਰਦਾਰ ਕਰਮਜੀਤ ਸਿੰਘ ਜੀ ਨੰਗਲੀ, ਉਹ ਤਿੰਨ ਕੁ ਮਹੀਨੇ ਵਾਸਤੇ ਉਹਨਾਂ ਕਿਸੇ ਹੋਰ ਆਗੂ ਨੂੰ ਸਾਰੀ ਵਾਗਡੋਰ ਸੰਭਾਲੀ ਸੀਗੀ ਅੰਮ੍ਰਿਤਸਰ ਜ਼ਿਲ੍ਹੇ ਦੀ।
ਜੀ,
ਤਿੰਨ ਮਹੀਨੇ ਹੋਇਆ ਇਸ ਤਰ੍ਹਾਂ ਕਿ ਉਹ ਆਗੂ ਜਿਹੜਾ ਵਾ ਨਾ ਆਪਣੇ ਆਪ ਹੀ ਭੂਤਰਿਆ ਰਿਹਾ, ਸਾਰੇ ਕੰਮ ਉਹਨੇ ਮਤਲਬ ਜਿਹੜੇ ਹੋਣ ਵਾਲੇ ਸੀਗੇ ਉਹ ਬਲੌਕ ਕਰ ਛੱਡੇ। ਜਿਹੜੀ ਸਾਡੇ ਸਾਰੇ ਬਲਾਕਾਂ ਦੀ ਹੈਗੀਆਂ ਸੀਗੀਆਂ, ਥੱਲੇ ਵਾਲਾ ਕਾਡਰ ਸੀਗਾ, ਉਹ ਅੱਕ ਕੇ ਦੁਖੀ ਹੋ ਗਿਆ ਸੀਗਾ ਵੀ ਇਹ ਬਾਬਾ ਜੀ ਇਹ ਤੁਹਾਂ ਕੀ ਸਾਨੂੰ ਕਿਹਦੇ ਲੜ ਲਾ ਦਿੱਤਾ ਜੀ। ਤੁਹਾਨੂੰ ਚੰਗੀ ਤਰ੍ਹਾਂ ਪਤਾ ਕਿ ਜਿੱਦਾਂ ਚਲੋ ਬਾਬਾ ਜੀ ਸਤਿਕਾਰਯੋਗ ਨੇ ਉਹਨਾਂ ਕੀਤਾ, ਪਰ ਉਹਨਾਂ ਇਹ ਸੋਚ ਕੇ ਨਹੀਂ ਸੀ ਕੀਤਾ ਕਿ ਉਹ ਆਪੋ ਦਰੀਆਂ ਅੱਗੇ ਨਾਲੋਂ ਵੀ ਵੱਧ ਕਰੂਗਾ, ਕਿਉਂਕਿ ਸੰਗਤ ਬੜੀ ਸਿਆਣੀ ਆ, ਸੰਗਤ ਨੂੰ ਸਾਰਾ ਪਤਾ। ਜੇ ਖੋਤੇ ਤੇ ਆਪਾਂ ਸ਼ੇਰ ਦੀ ਖੱਲ ਪਾ ਦਈਏ, ਖੋਤਾ ਕਦੇ ਸ਼ੇਰ ਨਹੀਂ ਬਣਦਾ, ਇਹ ਪੁਰਾਣੀ ਕਹਾਵਤ ਆ। ਸੋ ਇਸ ਕਰਕੇ ਉਹਨੇ ਆਪਣੀ ਜਿਹੜੀ ਔਕਾਤ ਆ ਉਹ ਐ ਚੰਗੀ ਤਰ੍ਹਾਂ ਵਿਖਾ ਦਿੱਤੀ, ਤੇ ਅੱਜ ਜਿਹੜਾ ਡੱਲੇਵਾਲ ਸਾਹਿਬ ਨੇ ਫਿਰ ਦੁਬਾਰਾ ਉਹਨੂੰ ਉਹਦੀ ਔਕਾਤ ਵਿਖਾ ਦਿੱਤੀ ਹੈ।
ਜੀ ਜੀ।
ਹਾਂਜੀ
ਖਾਸ ਕਰਕੇ ਤੁਹਾਡੇ ਤੇ ਵੀ ਐਕਸ਼ਨ ਲਿਆ ਗਿਆ ਸਖਤ, ਤੁਸੀਂ ਵੀ ਕੋਈ ਉਲੰਘਣਾ ਕੀਤੀਆਂ ਨੇ ਜਥੇਬੰਦੀ ਦੀਆਂ। ਲੱਗਦਾ ਵੀ ਡੱਲੇਵਾਲ ਸਾਹਿਬ ਨੇ ਜੇ ਇਹਨਾਂ ਵਾਸਤੇ ਫੈਸਲਾ ਲਿਆ ਤੇ ਤੁਹਾਡੇ ਵਾਸਤੇ ਵੀ ਵਾਲਾ ਵੀ ਫੈਸਲਾ ਸਹੀ ਹੋਵੇਗਾ?
ਹਾਂ ਬਿਲਕੁਲ, ਮੈਂ ਸਮਝਦਾ ਵੀ ਉਹ ਵੀ ਫੈਸਲਾ ਸਹੀ ਹੋਊਗਾ, ਕਿਉਂਕਿ ਉਹ ਮੇਰੀ ਮਜਬੂਰੀ ਬਣ ਬਣ ਗਈ ਸੀ ਇੱਕ ਫੈਸਲਾ ਲੈਣ ਵਾਸਤੇ। ਡੱਲੇਵਾਲ ਸਾਹਿਬ ਸਾਨੂੰ ਜ਼ਬਾਨੀ ਕਲਾਮੀ ਤੇ ਕਹਿ ਦਿੰਦੇ ਸੀਗੇ ਕਿ ਬਾਬਾ ਜੀ ਤੁਹਾਡੇ ਪ੍ਰਧਾਨ ਨੇ, ਪਰ ਸਾਡੇ ਕੋਲ ਵਿਦ ਪ੍ਰੂਫ ਕੋਈ ਵੀ ਹੈਗੀ ਨਹੀਂ ਸੀ, ਨਾ ਆਡੀਓ ਸੀ ਨਾ ਵੀਡੀਓ ਸੀ। ਪਰ ਉਦਣ ਅਸੀਂ ਸੋਚਿਆ ਕਿ ਸਾਡੀ ਸੰਗਤ ਜਿਹੜੀ ਆ ਪਜਲ ਹੋ ਰਹੀ ਆ, ਖਰਾਬ ਹੋ ਰਹੀ। ਸਾਨੂੰ ਬਾਰ-ਬਾਰ ਸਵਾਲ ਤੇ ਸਵਾਲ ਸਾਡੇ ਅੰਮ੍ਰਿਤਸਰ ਜ਼ਿਲ੍ਹੇ ਦੇ ਗਰੁੱਪ ਦੇ ਵਿੱਚ ਬਾਰ-ਬਾਰ ਸਵਾਲ ਤੇ ਸਵਾਲ ਇਹੀ ਆ ਰਹੇ ਸੀਗੇ ਕਿ ਯਾਰ ਤੁਸੀਂ ਸਾਨੂੰ ਵੀ ਗੁੰਮਰਾਹ ਕਰ ਰਹੇ ਜੋ। ਇੱਕ ਪਾਸੇ ਉਹ ਆਪਣੇ ਆਪ ਨੂੰ ਜ਼ਿਲ੍ਹਾ ਪ੍ਰਧਾਨ ਲਿਖਾਈ ਜਾਂਦਾ, ਦੂਜੇ ਪਾਸੇ ਉਹਦਾ ਨਾਲ ਦਾ ਇੱਕ ਸਾਥੀ ਆ ਉਹ ਜਿਹੜਾ ਜਨਰਲ ਸਕੱਤਰ ਲਿਖਾਈ ਜਾਂਦਾ, ਜੋ ਕਿ ਉਹ ਜਥੇਬੰਦੀ ਦੇ ਜਾਬਤੇ ਦੀ ਸਰਾਸਰ ਉਲੰਘਣਾ। ਪਰ ਵੇਖੋ ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ, ਮੇਰੇ ਸਾਡੇ ਤੇ ਕਾਰਵਾਈ ਕਰ ਕਰ ਦਿੱਤੀ ਗਈ ਆ। ਪਰ ਇਹੋ ਜਿਹੀਆਂ ਕਾਰਵਾਈਆਂ, ਇਹੋ ਜਿਹੇ ਅਹੁਦੇ ਸਰਦਾਰ ਕਰਮਜੀਤ ਸਿੰਘ ਨੰਗਲੀ, ਡਾਕਟਰ ਬਚਿੱਤਰ ਸਿੰਘ ਕੋਟਲਾ, ਡਾਕਟਰ ਗੁਰਮੇਲ ਸਿੰਘ ਗੋਰਾਵੀਰ, ਸਾਰੀ ਸਾਡੀ ਜਿੰਨੀ ਜ਼ਿਲ੍ਹੇ ਦੀ ਟੀਮ ਹੈ ਸੇਠੀ ਸਾਹਿਬ ਹੋਣੀ, ਇਹਨਾਂ ਤੋਂ ਹਜ਼ਾਰਾਂ ਹੀ ਅਹੁਦੇ ਇਹੋ ਜਿਹੇ ਕੁਰਬਾਨ, ਜਥੇਬੰਦੀ ਤੋਂ ਹਜ਼ਾਰਾਂ ਹੀ ਅਹੁਦੇ ਕੁਰਬਾਨ। ਜੇ ਜਥੇਬੰਦੀ ਸਹੀ ਢੰਗ ਨਾਲ ਚੱਲ ਜਾਂਦੀ ਹੈ ਤੇ ਇਹਦੇ ਵਾਸਤੇ ਮੈਨੂੰ ਬੜੇ ਮਾਣ ਵਾਲੀ, ਮੇਰੇ ਫਖਰ ਵਾਲੀ ਗੱਲ ਆ।
ਜਿੱਥੋਂ ਤੱਕ ਮੈਂ ਜਾਣਦਾ ਤੁਸੀਂ ਲੰਮਾ ਸਮਾਂ ਤੁਹਾਡਾ ਸਿਆਸਤ ਦੇ ਨਾਲ ਵੀ ਵਾਹ ਰਿਹਾ, ਅੱਜ ਕੱਲ੍ਹ ਸਿਆਸਤ ਛੱਡ ਕੇ ਤੇ ਤੁਸੀਂ ਕਿਸਾਨ ਜਥੇਬੰਦੀਆਂ ਨਾਲ ਜੁੜੇ ਹੋ। ਕਦੀ ਇਦਾਂ ਹੁੰਦਾ ਹੈ ਕਿ ਕੋਈ ਐਕਸ਼ਨ ਲਿਆ ਜਾਵੇ, ਪਾਰਟੀ ਚੋਂ ਕੱਢਿਆ ਜਾਵੇ, ਤੇ ਕੀ ਮਹਿਸੂਸ ਕਰ ਰਹੇ ਹੋ ਜੇ ਅੱਜ ਡੱਲੇਵਾਲ ਸਾਹਿਬ ਨੇ ਫੈਸਲਾ ਲਿਆ ਤਾਂ ਤੁਸੀਂ ਹੁਣ ਜਥੇਬੰਦੀ ਨਾਲੋਂ ਕਿਨਾਰਾ ਕਰ ਜਾਓਗੇ?
ਬਿਲਕੁਲ ਨਹੀਂ ਜੀ, ਜਥੇਬੰਦੀਆਂ ਤੇ ਸਾਡੀ ਜਿੰਦ ਜਾਨ ਆ। ਵੇਖੋ ਸਾਡੇ ਪਰਿਵਾਰ ਦੇ ਵਿੱਚ ਅਸੀਂ ਪੰਤਾਲੀ ਸਾਲ ਤੋਂ ਸਰਪੰਚੀ ਕਰਦੇ ਆ ਰਹੇ ਹਾਂ, ਸਾਡੇ ਪਰਿਵਾਰ ਦੇ ਵਿੱਚ ਚੇਅਰਮੈਨੀਆਂ ਵੀ ਹੈਗੀਆਂ, ਪਰ ਮੈਂ ਉਹਨਾਂ ਸਾਰਿਆਂ ਨੂੰ ਇੱਕ ਸਾਈਡ ਤੇ ਰੱਖ ਕੇ ਜਥੇਬੰਦੀ ਦੀ ਹੀ ਸੇਵਾ ਚੁਣੀ, ਕਿਉਂਕਿ ਇਹੀ ਇੱਕ ਸੱਚੀ ਸੁੱਚੀ ਸੇਵਾ ਆ। ਕਿਸਾਨਾਂ ਦੀ ਹਿੱਤਾਂ ਦੀ ਗੱਲ ਕਰਦੇ ਆ ਸਾਰੇ ਜਥੇਬੰਦੀਆਂ ਵਾਲੇ, ਇਸ ਕਰਕੇ ਮੈਨੂੰ ਇਹੋ ਹੀ ਸੇਵਾ ਚੰਗੀ ਲੱਗੀ। ਨਹੀਂ ਤੇ ਮੈਨੂੰ ਘਰੇ ਵੀ ਜੇ ਉਹੋ ਹੀ ਸਿਆਸਤਾਂ ਕਰਨੀਆਂ ਹੁੰਦੀਆਂ, ਜੇ ਅਹੁਦੇਦਾਰੀਆਂ ਲੈਣੀਆਂ ਹੁੰਦੀਆਂ, ਤੇ ਤੁਹਾਨੂੰ ਸਾਡੇ ਪਰਿਵਾਰ ਦੀ ਬੈਕਗ੍ਰਾਉਂਡ ਵਾਸਤੇ ਵੀ ਬਾਰੇ ਵੀ ਸਾਰਾ ਕੁਝ ਮਾਲਾ ਸਾਹਿਬ ਪਤਾ ਹੈ।
ਜ਼ਿਲ੍ਹੇ ਦੀ ਜਿਹੜੀ ਟੁੱਟੀ ਟੀਮ ਸੀ, ਤੁਸੀਂ ਦੱਸਿਆ ਦੋ ਤਿੰਨ ਮਹੀਨੇ ਤੋਂ ਸਾਰਾ ਜਿਹੜਾ ਢਾਂਚਾ ਵਿਗੜਿਆ ਹੋਇਆ ਸੀ, ਹੁਣ ਤੁਹਾਡੇ ਵੱਲੋਂ ਬੇਸ਼ੱਕ ਤੁਸੀਂ ਅਹੁਦਾ ਨਹੀਂ ਆ ਤਾਂ ਉਹਨੂੰ ਸਪੋਰਟ ਕੀਤੀ ਜਾਊਗੀ? ਜਿਹੜਾ ਖਨੌਰੀ ਤੇ ਸ਼ੰਭੂ ਤੇ ਸੰਘਰਸ਼ ਚੱਲ ਰਿਹਾ, ਉਹਨੂੰ ਸਪੋਰਟ ਕੀਤੀ ਜਾਊਗੀ?
ਵੇਖੋ ਜੀ, ਮੇਰਾ ਜਿਹੜਾ ਸੁਭਾਅ ਆ ਨਾ, ਭਾਵੇਂ ਬਾਬਾ ਜੀ ਨਾਲੋਂ ਮੇਰੀ ਸੱਤ ਅੱਠ ਸਾਲ ਏਜ ਵੱਡੀ ਆ, ਪਰ ਕਿਤੇ ਮੇਰੇ ਤੋਂ ਬੁਲਾਦਾ ਬਾਬਾ ਜੀ ਨੂੰ ਪੁੱਛ ਕੇ ਵੇਖਿਓ, ਜੇ ਸਾਡੇ ਸੀਨੀਅਰ ਆਗੂ ਨੇ ਨਾ ਉਹ ਐਜ ਏ ਅਹੁਦਾ, ਅਸੀਂ ਉਹਨਾਂ ਦੇ ਬਚਨਾਂ ਤੋਂ ਇੱਕ ਇੱਧਰ ਦੀ ਐ ਨਹੀਂ ਅੱਜ ਤੱਕ ਵੀ ਹੋਏ। ਜਿੱਥੇ ਸਾਡੀ ਡਿਊਟੀ ਲਾਉਂਦੇ ਰਹੇ ਆ, ਜਿੱਥੇ ਜਦੋਂ ਵੀ ਦਿਨ ਹੋਵੇ ਰਾਤ ਹੋਵੇ, ਜੇ ਅੱਜ ਹੀ ਆਖਣ ਖਨੌਰੀ ਤੇ ਜਾ ਕੇ ਬਹਿ ਜਾਓ, ਅਸੀਂ ਬੈਠਾਂਗੇ ਜੀ।
ਬਲਰਾਮ ਸਿੰਘ ਜੀ, ਕਈ ਵਾਰ ਬੰਦਾ ਸੋਚਦਾ ਯਾਰ ਮੇਰੇ ਕੋਲ ਅਹੁਦਾ ਨਹੀਂ ਹੈਗਾ, ਛੱਡ ਖੜਾ, ਕਿਉਂ ਮੈਂ ਆਪਣਾ ਘਰ ਦਾ ਸਮਾਂ ਬਰਬਾਦ ਕਰਨਾ, ਕਿਉਂ ਮੈਂ ਆਪਣੇ ਪੈਸੇ ਬਰਬਾਦ ਕਰਨੇ ਆ, ਕਿਉਂ ਟਰੈਕਟਰ ਟਰਾਲੀਆਂ ਗੱਡੀਆਂ ਭੰਨਣੀਆਂ, ਛੱਡ ਖੜਾ ਯਾਰ ਸੰਘਰਸ਼, ਮੇਰੇ ਕੋਲ ਤੇ ਚੰਗਾ ਭਲਾ ਸਾਰਾ ਕੁਝ ਹੈਗਾ, ਮੈਨੂੰ ਕੀ ਲੋੜ ਇਹਨਾਂ ਧੱਕੇ ਖਾਣ ਦੀ?
ਮਾਲਾ ਸਾਹਿਬ, ਇਹ ਜਿਹੜੀ ਲੜਾਈ ਆ ਨਾ ਬਹੁਤ ਵੱਡੀ ਆ। ਇਹੋ ਇਸੇ ਗੱਲ ਦੀ ਸਾਨੂੰ ਸਮਝ ਬਣਾਉਣ ਦੀ ਲੋੜ ਆ। ਪੰਗਾ ਸਾਡਾ ਕਿੱਥੇ ਕਾਰਪੋਰੇਟ ਅੰਬਾਨੀਆਂ ਅਡਾਨੀਆਂ ਦੇ ਨਾਲ ਬਣਿਆ, ਲੋਕੀ ਛੋਟੀਆਂ ਛੋਟੀਆਂ ਅਹੁਦੇਦਾਰੀਆਂ ਨੂੰ ਲੈ ਕੇ ਲੜੀ ਭਿੜੀ ਜਾਂਦੇ। ਮੈਂ ਸਮਝਦਾ ਵੀ ਇਹਨਾਂ ਲੋਕਾਂ ਦੀ ਮੱਤ ਮਾਰੀ ਗਈ ਆ। ਵੇਖੋ, ਇੱਕ ਪਾਸੇ ਤੇ ਆਪਾਂ ਸੀਨੀਅਰ ਆਗੂ ਆਪਣਾ ਜ਼ਿਲ੍ਹੇ ਦੇ ਆਗੂ ਲਿਖਾਉਨੇ ਆ, ਇੱਥੋਂ ਤੱਕ ਕਿ ਈਵਨ ਆਪਾਂ ਇਹ ਸੋਚਦੇ ਆ ਕਿ ਸਾਡਾ ਜਿਹੜਾ ਵਾ ਸੂਬੇ ਦੇ ਵਿੱਚ ਵੀ ਨਾ ਪੈ ਜੇ, ਤੇ ਸਮਝ ਸਾਨੂੰ ਇੱਲ ਦਾ ਨਨਾਣਵਈਆ ਕਾਂ ਦੀ ਵੀ ਹੈ ਨਹੀਂਗੀ, ਕਿੱਦਾਂ ਆਪਾਂ ਸੰਗਤ ਦੇ ਵਿੱਚ ਵਿਚਰਨਾ ਵਾ, ਕਿੱਦਾਂ ਜਥੇਬੰਦੀ ਦੇ ਵਿੱਚ ਵਿਚਰਨਾ। ਇਸ ਕਰਕੇ ਮੈਨੂੰ ਇਹ ਅਹੁਦੇਦਾਰੀਆਂ ਦੀ ਭੁੱਖ ਨਹੀਂ ਸੀਗੀ, ਕਿਉਂਕਿ ਆਪਾਂ ਗੁਰੂ ਗੁਰੂ ਸਾਹਿਬ ਦੇ ਸਨਮੁਖ ਵੀ ਰਾਮ ਤੀਰਥ ਗੁਰਦੁਆਰਾ ਸਾਹਿਬ ਸਾਡੀਆਂ ਮੀਟਿੰਗਾਂ ਲੱਗਦੀਆਂ, ਪਿੰਡ ਦੇ ਵਿੱਚ ਮੀਟਿੰਗਾਂ ਲੱਗਦੀਆਂ, ਉੱਥੇ ਮੈਂ ਬੋਲ ਕੇ ਕਿਹਾ ਵੀ ਭਰਾਓ ਅਹੁਦਿਆਂ ਖਾਤਰ ਨਾ ਲੜੋ। ਮੇਰਾ ਮੇਰੇ ਕੋਲ ਜਿਹੜਾ ਅਹੁਦਾ ਵਾ, ਖਰੇ ਕਿਹੜੇ ਵੇਲੇ ਘੜੀ ਦੀ ਕਹਿ ਲਓ ਵੀ ਗੱਲ ਮੂੰਹੋਂ ਨਿਕਲੀ, ਪ੍ਰਮਾਤਮਾ ਨੇ ਪ੍ਰਵਾਨ ਕਰ ਲਈ, ਹੁਣ ਮੇਰੀ ਪਰਖ ਦੀ ਘੜੀ।
ਹੁਣ ਖੁੱਸ ਗਿਆ ਜੀ।
ਹੁਣ ਜੇ ਮੈਂ ਅੱਜ ਜਥੇਬੰਦੀ ਨੂੰ ਪਿੱਛਾ ਦੇਵਾਂ, ਜੇ ਮੈਂ ਉਹ ਤੁਸੀਂ ਵੇਖ ਲੈਣਾ ਆਉਣ ਵਾਲੇ ਦਿਨਾਂ ਦੇ ਵਿੱਚ, ਜੇ ਆਪਣੇ ਭਰਾਵਾਂ ਨੂੰ ਇਹਨਾਂ ਨੂੰ ਮੈਂ ਛੱਡਾਂ, ਫਿਰ ਤੇ ਮੈਂ ਅਹੁਦੇ ਦਾ ਭੁੱਖਾ ਹੋਇਆ, ਤੇ ਜੇ ਇਹਨਾਂ ਦੇ ਨਾਲ ਅੱਗੇ ਤੋਂ ਵੀ ਵੱਧ ਚੜ੍ਹ ਕੇ ਮੈਂ ਸੇਵਾ ਕਰੂੰਗਾ ਤਾਂ ਫਿਰ ਤੁਸੀਂ ਆਪੇ ਸਮਝ ਲੈਣਾ, ਸੰਗਤ ਨੇ ਵੀ ਆਪੇ ਸਮਝ ਲੈਣਾ, ਮੇਰੇ ਗੁਰੂ ਸਾਹਿਬ ਨੇ ਵੀ ਆਪੇ ਸਮਝ ਲੈਣਾ ਇਹ ਕਿੰਨਾ ਪਾਣੀਆਂ ਦੇ ਵਿੱਚ ਹੈਗਾ ਬੰਦਾ।